ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਜਿਹੜੇ ਆ ਬਹੁਤ ਪਿਆਰੇ, ਪਿਓਰ ਕਾਟਨ ਸਟੱਫ ਹੋਏਗਾ। ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ, ਪ੍ਰਿੰਟਡ ਸੂਟ ਹੋਣਗੇ ਤੇ ਪਿਓਰ ਕਾਟਨ ਦਾ ਸੂਟ ਹੋਏਗਾ, ਹੰਡਰਡ ਪਰਸੈਂਟ ਪਿਓਰ ਕਾਟਨ, ਠੀਕ ਹੈ। ਕਲਰ ਤੁਸੀਂ ਚੈੱਕ ਕਰਦੇ ਜਾਓ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਵੱਡੇ ਫਲਾਵਰਸ ਦੀ ਦੀ ਪ੍ਰਿੰਟਿੰਗ ਵੀ ਆਏਗੀ, ਛੋਟੇ ਫਲਾਵਰਸ ਦੀ ਪ੍ਰਿੰਟਿੰਗ ਆਏਗੀ, ਫਲਾਵਰਸ ਤੋਂ ਡਿਫਰੈਂਟ ਪ੍ਰਿੰਟਿੰਗ ਵੀ ਆਏਗੀ। ਤੁਸੀਂ ਪੰਜ ਮੀਟਰ ਦਾ ਸੂਟ ਵੀ ਲੈ ਸਕਦੇ ਆ, ਅਗਰ ਤੁਹਾਨੂੰ ਨੀਡ ਆ ਪੰਜ ਮੀਟਰ ਤੋਂ ਉੱਪਰ ਦੇ ਕੁਆਂਟੀਟੀ ਦੀ, ਤਾਂ ਵੀ ਤੁਸੀਂ ਲੈ ਸਕਦੇ ਆ, ਠੀਕ ਹੈ ਜੀ। ਚਾਰ ਸੌ ਪਚਾਨਵੇਂ ਦਾ ਜਿਹੜਾ ਇਹ ਵਾਲਾ ਸੂਟ ਹੋਏਗਾ, ਕਲਰ ਬਹੁਤ ਸੋਹਣੇ ਆਉਣਗੇ। ਬਲੂਇਸ਼ ਕਲਰ ਹੋ ਗਿਆ, ਪਿੰਕ ਕਲਰ ਹੋ ਗਿਆ, ਗਾਜਰੀ ਕਲਰ ਹੋ ਗਿਆ। ਇਹ ਬੇਸ ਕਲਰ ਲਾਈਟ ਆਏਗਾ, ਉੱਪਰ ਪ੍ਰਿੰਟਿੰਗ ਜਿਹੜੀ ਉਹ ਪਿੰਕ ਮਜੈਂਟਾ ਸ਼ੇਡ ਦੀ ਆਏਗੀ। ਕਲਰ ਬਹੁਤ ਸੋਹਣੇ ਆ, ਅਵੇਲੇਬਿਲਟੀ ਹੋਏਗੀ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਆ, ਠੀਕ ਹੈ ਜੀ। ਅਗਲਾ ਪ੍ਰਿੰਟ ਦੇਖੋ, ਇੱਕਦਮ ਹਟ ਕੇ ਪ੍ਰਿੰਟ ਹੋਏਗਾ, ਲਾਈਨਸ ਵਾਲੀ ਪ੍ਰਿੰਟਿੰਗ ਆਏਗੀ, ਹੰਡਰਡ ਪਰਸੈਂਟ ਕਾਟਨ ਹੋਏਗਾ, ਕਲਰ ਬਹੁਤ ਸੋਹਣੇ ਆਉਣਗੇ ਤੇ ਤੁਸੀਂ ਚੈੱਕ ਕਰਦੇ ਜਾਓ। ਚਾਰ ਸੌ ਪਚਾਨਵੇਂ ਦਾ ਇਹ ਵਾਲਾ ਸੂਟ ਹੋਏਗਾ, ਠੀਕ ਹੈ ਜੀ। ਚਾਰ ਸੌ ਪਚਾਨਵੇਂ ਦਾ ਤੁਹਾਨੂੰ ਸੂਟ ਮਿਲੇਗਾ ਫ੍ਰੀ ਸ਼ਿਪਿੰਗ ਦੇ ਨਾਲ ਤੇ ਤੁਸੀਂ ਫੈਬਰਿਕ ਜਿਹੜਾ ਹੈ ਆਪਣੇ ਅਕੋਰਡਿੰਗ ਕੁਆਂਟੀਟੀ ਦੇ ਜਿੰਨਾ ਮਰਜ਼ੀ ਲੈ ਸਕਦੇ ਆ, ਠੀਕ ਹੈ ਜੀ। ਅਗਲਾ ਕਲਰ ਵਾਈਟ ਕਲਰ ਬੇਸ ਹੋਏਗਾ, ਉੱਪਰ ਲਹਿਰੀਆ ਟਾਈਪ ਜਿਹੜੀ ਉਹ ਪ੍ਰਿੰਟਿੰਗ ਆਏਗੀ, ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਆ। ਕਲਰ ਤੁਸੀਂ ਚੈੱਕ ਕਰਦੇ ਜਾਓ, ਠੀਕ ਹੈ। ਨੈਕਸਟ ਕਲਰ ਬਹੁਤ ਸੋਹਣਾ ਆ, ਪੀਚ ਕਲਰ ਇਸ ਦਾ ਬੇਸ ਹੋਏਗਾ, ਉੱਪਰ ਛੋਟੀ ਛੋਟੀ ਬੂਟੀ ਦੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰਾ ਜਿਹਾ ਕਲਰ, ਠੀਕ ਹੈ। ਤੇ ਅਵੇਲੇਬਿਲਟੀ ਜਿਹੜੀ ਹੈ ਤੁਹਾਨੂੰ ਮਤਲਬ ਇੱਕ ਥਾਂ ਦੇ ਵਿੱਚ ਪੰਜ ਛੇ ਸੂਟ ਮਿਲ ਜਾਣਗੇ, ਤੁਸੀਂ ਇੱਕ ਕਲਰ ਦਾ ਜਿਹੜਾ ਆ ਸੂਟ ਇੱਕ ਤੋਂ ਵੱਧ ਵੀ ਲੈ ਸਕਦੇ ਆ। ਅਗਲਾ ਆਏਗਾ, ਇਸ ਦਾ ਵੀ ਬੇਸ ਕਲਰ ਕਰੀਮ ਸ਼ੇਡ ਹੋਏਗੀ, ਉੱਪਰ ਬਹੁਤ ਪਿਆਰੀ ਜਿਹੜੀ ਆ ਉਹ ਕ੍ਰਾਸ ਵਾਲੀ ਤਰ੍ਹਾਂ ਪ੍ਰਿੰਟਿੰਗ ਆਈ ਆ। ਨੈਕਸਟ ਆ ਗਿਆ, ਥੋੜੀ ਲੈਮਨ ਸ਼ੇਡ ਪ੍ਰਿੰਟਿੰਗ ਆਏਗੀ, ਇਸ ਦੇ ਉੱਪਰ ਮਹਿੰਦੀ ਆ, ਥੋੜੀ ਜੀ ਬਲੈਕਿਸ਼ ਟੋਨ ਦੇ ਵਿੱਚ, ਮਸਟਰਡ ਟੋਨ ਦੇ ਵਿੱਚ ਆਏਗੀ ਪ੍ਰਿੰਟਿੰਗ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਆ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਮਿਲਦੀਆਂ ਜਾਣਗੀਆਂ। ਅਗਲਾ ਫਿਰ ਬੇਸ ਕਲਰ ਪਿੰਕ ਲਾਈਟ ਜੀ ਸ਼ੇਡ ਹੋਏਗੀ, ਆਫ ਵਾਈਟ ਸ਼ੇਡ ਹੋਏਗੀ, ਉੱਪਰ ਪਿੰਕ ਕਲਰ ਹੋ ਗਿਆ, ਮੋਰ ਪੰਖੀਆ ਸ਼ੇਡ ਹੋ ਗਈ ਆ, ਸੀ ਗ੍ਰੀਨ ਕਲਰ ਹੋ ਗਿਆ, ਉਵੇਂ ਦੀ ਆਏਗੀ ਪ੍ਰਿੰਟਿੰਗ। ਅਗਲਾ ਦੇਖੋ ਤੁਸੀਂ, ਬਹੁਤ ਪਿਆਰੀ ਇਹ ਵੀ ਪ੍ਰਿੰਟਿੰਗ ਥੋੜੀ ਹਟ ਕੇ ਆ, ਬਹੁਤ ਹੀ ਸੋਹਣੀ। ਸਟ੍ਰਿਪਸ ਵੀ ਆ ਰਹੀਆਂ ਨੇ ਇਸ ਦੇ ਵਿੱਚ, ਟਾਈ ਐਂਡ ਡਾਈ ਟਾਈਪ ਜਿਹੜੀ ਉਹ ਪ੍ਰਿੰਟਿੰਗ ਆ ਰਹੀ ਆ ਤੇ ਕਲਰ ਬਹੁਤ ਸੋਹਣੇ ਆ। ਤੇ ਇਸ ਤੋਂ ਅਗਲਾ ਜਿਹੜਾ ਪ੍ਰਿੰਟ ਆ ਉਹ ਵੀ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਲਾਈਨਸ ਵਾਲਾ ਜਿਹੜਾ ਆ, ਕ੍ਰਾਸ ਲਾਈਨਸ ਵਾਲੀ ਪ੍ਰਿੰਟਿੰਗ ਆਏਗੀ ਤੇ ਇੱਕਦਮ ਮਲਟੀ ਕਲਰਸ ਦੀਆਂ ਲਾਈਨਸ ਆਉਣਗੀਆਂ। ਨੈਕਸਟ ਦੇਖੋ, ਇਹ ਬਟਰਫਲਾਈ ਪ੍ਰਿੰਟ ਆ, ਬਹੁਤ ਪਿਆਰਾ ਲੱਗਦਾ ਆ। ਅਗਰ ਐਵੇਂ ਦੇ ਪ੍ਰਿੰਟ ਅਸੀਂ ਖੁਦ ਵੀ ਵੀਅਰ ਕਰਦੇ ਆ ਤਾਂ ਵੀ ਬਹੁਤ ਸੋਹਣੇ ਲੱਗਦੇ ਆ। ਅਗਰ ਅਸੀਂ ਆਪਣੇ ਬੱਚਿਆਂ ਲਈ ਫਰੋਕਸ ਵਗੈਰਾ, ਕੋਟ ਸੈੱਟ ਵਗੈਰਾ, ਸਲਵਾਰ ਸੂਟ ਬਣਾਉਂਦੇ ਆ ਤਾਂ ਫਿਰ ਵੀ ਬਹੁਤ ਸੋਹਣੇ ਲੱਗਦੇ ਆ। ਤੁਸੀਂ ਇਹਨਾਂ ਦੇ ਵਿੱਚੋਂ ਆਪਣੇ ਬੱਚਿਆਂ ਵਾਸਤੇ ਵੀ ਫਰੋਕਸ ਵਗੈਰਾ ਜਿਹੜੀ ਉਹ ਰੈਡੀ ਕਰਵਾ ਸਕਦੇ ਆ। ਉਸ ਤੋਂ ਅਗਲਾ ਜਿਹੜਾ ਵਾਈਟ ਬੇਸ ਹੋਏਗਾ, ਇਸ ਦੇ ਉੱਪਰ ਪ੍ਰਿੰਟਿੰਗ ਆਏਗੀ ਥੋੜੀ ਮਸਟਰਡ ਟੋਨ, ਥੋੜੀ ਜਿਹੀ ਪਿੰਕ ਸ਼ੇਡ ਦੀ, ਠੀਕ ਹੈ ਜੀ। ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ ਹੈ, ਇਸ ਦੇ ਵਿੱਚ ਲੀਵਸ ਵੀ ਆਉਣਗੇ ਤੇ ਫਲਾਵਰਸ ਦੀ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਬੇਸ ਕਲਰ ਬਹੁਤ ਪਿਆਰਾ ਹੈ, ਬਰਾਊਨਿਸ਼ ਜਿਹੀ ਸ਼ੇਡ ਆਏਗੀ, ਉੱਪਰ ਵਾਈਟ ਕਲਰ, ਮਸਟਰਡ ਕਲਰ ਦੀ ਆਏਗੀ ਪ੍ਰਿੰਟਿੰਗ।
ਚੈੱਕ ਕਰਦੇ ਜਾਓ। ਇਹ ਤੁਹਾਨੂੰ ਸੂਟ ਜਿਹੜੇ ਨੇ ਇੱਕਦਮ ਪੂਰਾ ਪੰਜ ਮੀਟਰ ਦਾ ਸੂਟ ਵੀ ਮਿਲ ਸਕਦਾ ਹੈ, ਅਗਰ ਤੁਸੀਂ ਵੱਧ ਘੱਟ ਲੈਣਾ ਚਾਹੋ ਤਾਂ ਵੀ ਮਿਲ ਸਕਦਾ। ਠੀਕ ਹੈ ਜੀ। ਅਗਲਾ ਇੱਕਦਮ ਰੇਨਬੋ ਸਟਾਈਲ ਦੀ ਪ੍ਰਿੰਟਿੰਗ ਆ, ਬਹੁਤ ਪਿਆਰੀ, ਠੀਕ ਹੈ। ਅਲਫਾਬੈਟ ਟਾਈਪ ਵੀ ਪ੍ਰਿੰਟਿੰਗ ਆਏਗੀ ਤੇ ਇਹ ਜਿਹੜੀ ਪ੍ਰਿੰਟਿੰਗ ਆ ਤੁਹਾਨੂੰ ਪਹਿਲੇ ਵੀ ਦਿਖਾਈ ਸੀਗੀ। ਇਸ ਦੇ ਵਿੱਚ ਕਾਫੀ ਸੂਟਸ ਅਵੇਲੇਬਲ ਨੇ। ਠੀਕ ਹੈ ਜੀ। ਤੁਸੀਂ ਅਗਰ ਇੱਕ ਤੋਂ ਵੱਧ ਵੀ ਸੂਟ ਲੈਣਾ ਚਾਹੁੰਦੇ ਹੋ ਜਾਂ ਜ਼ਿਆਦਾ ਕੁਆਂਟੀਟੀ ਲੈਣਾ ਚਾਹੁੰਦੇ ਹੋ ਤੇ ਤੁਸੀਂ ਲੈ ਸਕਦੇ ਹੋ। ਚੈੱਕ ਕਰਦੇ ਜਾਓ ਇੱਕ ਵਾਰ ਫਿਰ, ਸਾਰੇ ਹੀ ਕਲਰ ਬਹੁਤ ਪਿਆਰੇ ਆ। ਤੁਸੀਂ ਆਪਣੇ ਲਈ ਲੈ ਸਕਦੇ ਆ, ਆਪਣੇ ਬੱਚਿਆਂ ਲਈ। ਜਿਵੇਂ ਆਪਾਂ ਗਰਮੀਆਂ ਦੇ ਵਿੱਚ ਫਰੋਕਸ ਵਗੈਰਾ ਜਾਂ ਕੋਟ ਸੈੱਟ ਵਗੈਰਾ ਜਾਂ ਸਲਵਾਰ ਸੂਟ ਜਿਹੜੇ ਆ ਉਹ ਬਣਾ ਲੈਂਦੇ ਆ, ਤਾਂ ਬਹੁਤ ਪਿਆਰੇ ਲੱਗਦੇ ਆ, ਨਾਲੇ ਕੰਫਰਟੇਬਲ ਬਹੁਤ ਹੁੰਦੇ ਆ ਗਰਮੀਆਂ ਦੇ ਵਿੱਚ ਵੀਅਰ ਕਰਨੇ। ਆਪਣੇ ਲਈ ਵੀ ਅਸੀਂ ਇਹਨਾਂ ਨੂੰ ਕੋਟ ਸੈੱਟ ਵਾਂਗਾ ਵਾਂਗ ਵੀ ਯੂਜ਼ ਕਰ ਸਕਦੇ ਆ। ਜਿਵੇਂ ਫਰਸ਼ੀ ਸਲਵਾਰ ਦਾ ਕਾਫੀ ਟ੍ਰੈਂਡ ਆ, ਪ੍ਰਿੰਟ ਸੂਟਸ ਦੇ ਉੱਪਰ ਬਹੁਤ ਟ੍ਰੈਂਡ ਚੱਲਦਾ ਪਿਆ ਆ ਫਰਸ਼ੀ ਸਲਵਾਰ ਦਾ, ਤੇ ਅਸੀਂ ਇਵੇਂ ਦਾ ਜਿਹੜਾ ਆ ਜਾਂ ਲੈਸਿਸ ਵਗੈਰਾ ਲਗਾ ਕੇ ਬਹੁਤ ਸੋਹਣੇ ਇੱਕਦਮ ਡਿਜ਼ਾਈਨਰ ਸੂਟ ਬਣਾ ਸਕਦੇ ਆ। ਚੋਇਸ ਤੁਹਾਡੀ ਹੈ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਖਰੀਦ ਸਕਦੇ ਆ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਤੁਸੀਂ ਬੁਕਿੰਗ ਕਰ ਲੈਣੀ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਅਪ੍ਰੈਲ ਦੇ ਲਾਸਟ ਵਿੱਚ ਅਸੀਂ ਬਹੁਤ ਹੀ ਸੋਹਣਾ ਜਿਹਾ ਗਿਫਟ ਕੱਢਾ ਕੱਢਿਆ ਸੀਗਾ ਉਹ ਵਾਲੇ ਵਿਊਵਰਸ ਲਈ ਜਿਨ੍ਹਾਂ ਨੇ ਸਾਨੂੰ ਸਾਰਾ ਹੀ ਮੰਥ ਸਪੋਰਟ ਕੀਤੀ ਆ, ਸਾਡੀ ਲੌਂਗ ਵੀਡੀਓ ਤੇ ਕਮੈਂਟ ਕੀਤੇ ਨੇ, ਪਲੱਸ ਸਾਡੀ ਲਾਈਵ ਦੇ ਵਿੱਚ ਹਰ ਰੋਜ਼ ਗਿਆਰਾਂ ਵਜੇ ਆਉਂਦੇ ਰਹੇ ਨੇ। ਠੀਕ ਹੈ ਜੀ। ਸਾਡੀ ਲਾਈਵ ਹਰ ਰੋਜ਼ ਆਉਂਦੀ ਆ ਮਾਰਨਿੰਗ ਦੇ ਗਿਆਰਾਂ ਵਜੇ, ਤੇ ਤੁਸੀਂ ਵੀ ਸਾਡੀ ਲਾਈਵ ਤੇ ਜਿਹੜਾ ਆ ਆਉਣਾ ਆ ਗਿਆਰਾਂ ਵਜੇ, ਪਲੱਸ ਸਾਡੀ ਜਿਹੜੀਆਂ ਲੌਂਗ ਵੀਡੀਓ ਤੋਂ ਜ਼ਰੂਰ ਕਮੈਂਟ ਕਰਕੇ ਜਾਇਆ ਕਰਨਾ ਹੈ, ਕਿਉਂਕਿ ਇਸ ਮੰਥ ਮਈ ਦੇ ਲਾਸਟ ਵਿੱਚ ਅਸੀਂ ਇੱਕ ਨਹੀਂ ਤਿੰਨ ਸੂਟਾਂ ਦਾ ਗਿਫਟ ਕੱਢਾਂਗੇ। ਠੀਕ ਹੈ ਜੀ। ਉਹ ਵਾਲੇ ਵਿਊਵਰਸ ਲਈ ਜਿਹੜੀ ਸਾਨੂੰ ਸਾਰੇ ਹੀ ਮੰਥ ਸਪੋਰਟ ਕਰਦੇ ਰਹਿਣਗੇ, ਤੇ ਸਾਡੇ ਜਿਹੜੇ ਆ ਲੌਂਗ ਵੀਡੀਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਜਿਹੜਾ ਆ ਕਮੈਂਟ ਕਰਨਾ ਆ, ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿਹੜੇ ਸਾਡੇ ਵਿਊਵਰ ਸਾਡੇ ਸਪੋਰਟਿਵ ਨੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ। ਠੀਕ ਹੈ ਜੀ। ਇਵੇਂ ਦੇ ਸੋਹਣੇ ਸੋਹਣੇ ਕਲਰਸ, ਪ੍ਰਿੰਟ ਸੂਟਸ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ ਜੀ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਸੀਓਡੀ ਅਵੇਲੇਬਲ ਨਹੀਂ ਆ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਇਵੇਂ ਦੀ ਪਿਆਰੀ ਪਿਆਰੀ ਕਲੈਕਸ਼ਨ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।